ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਟੋਰਾਂਟੋ ਇਲਾਕੇ ਦੀ ਰੀਅਲ ਸਟੇਟ ਮਾਰਕੀਟ ਉੱਤੇ ਲਟਕ ਰਹੀ ਬੇਚੈਨੀ ਅਗਸਤ ਤੱਕ ਲਟਕਦੀ ਜਾਪ ਰਹੀ ਹੈ, ਪਰ ਉਦਯੋਗ ਦੇ ਇੱਕ ਅਨੁਭਵੀ ਦੇ ਅਨੁਸਾਰ ਸੰਕੇਤ ਪਤਝੜ ਦੇ ਵਿੱਚ ਨਵੇਂ ਜੋਸ਼ ਵੱਲ ਇਸ਼ਾਰਾ ਕਰ ਰਹੇ ਨੇ। ਹਾਲ ਹੀ ਵਿੱਚ ਹਫ਼ਤਿਆਂ ਦੇ ਅੰਦਰ ਵਿਕਰੀ ਸੁਸਤ ਰਹੀ ਹੈ, ਇੱਥੋਂ ਤੱਕ ਕਿ ਬੈਂਕ ਆਫ ਕੈਨੇਡਾ ਦੇ ਬੈਂਚਮਾਰਕ ਵਿਆਜ ਦਰ ਨੂੰ ਚਾਰ ਪੁਆਇੰਟ ਸੱਤ ਪੰਜ ਪ੍ਰਤੀਸ਼ਤ ਤੋਂ ਘਟਾ ਕੇ ਚਾਰ ਪੁਆਇੰਟ ਪੰਜ ਪ੍ਰਤੀਸ਼ਤ ਕਰਨ ਦਾ ਹਾਲੀਆ ਕਦਮ ਵੀ ਸੰਭਾਵੀ ਖਰੀਦਦਾਰਾਂ ਨੂੰ ਮੁੜ ਸੁਰਜੀਤ ਕਰਨ ਦੇ ਲੋੜੀਂਦੇ ਉਤਪ੍ਰੇਰਿਤ ਨਹੀਂ ਜਾਪ ਰਿਹਾ। Rights at home realty property ਦੇ ਸੀਏ ਪ੍ਰਧਾਨ John Lusink ਦਾ ਕਹਿਣਾ ਹੈ ਕਿ ਪੱਚੀ ਬੇਸਿਕ ਪੁਆਇੰਟ ਦੀ ਦਰ ਵਿੱਚ ਕਟੌਤੀ ਖਰੀਦਦਾਰਾਂ ਲਈ ਇੱਕ ਛੋਟੇ ਵਿਗਿਆਨਕ ਉਤਸ਼ਾਹ ਵੱਲ ਪ੍ਰਦਾਨ ਕਰਨ ਦੀ ਸੰਭਾਵਨਾ ਤੇ ਉਹ ਪੰਜਾਹ ਆਧਾਰ ਅੰਕਾਂ ਦੀ ਹੋਰ ਭਾਰੀ ਕਟੌਤੀ ਦੀ ਉਮੀਦ ਕਰ ਰਹੇ ਸੀ। ਮੈਨੂੰ ਲੱਗ ਰਿਹਾ ਕਿ ਇਸ ਨੇ ਚੀਜ਼ਾਂ ਨੂੰ ਥੋੜ੍ਹਾ ਤੇਜ਼ੀ ਨਾਲ ਅੱਗੇ ਵਧਾਉਣ ਵਿੱਚ ਸੱਚਮੁੱਚ ਮਦਦ ਕੀਤੀ ਹੋਵੇਗੀ। ਮਿਸਟਰ ਲੁਸਿਕ ਨੋਟ ਕਰਦਾ ਹੈ ਕਿ ਫਿਕਸ ਟਰਮ ਮਾਰਗੇਜ ਲਈ ਦਰਾਂ ਬਹੁਤ ਸਾਰੇ ਲੋਕਾਂ ਲਈ ਵਿੱਤ ਦੇ ਲਈ ਯੋਗ ਹੋਣ ਲਈ ਮੁਸ਼ਕਲ ਬਣਾਉਂਦੀਆਂ ਨੇ। ਜਦੋਂ ਮਨਜ਼ੂਰੀ ਦੇਣ ਦੀ ਗੱਲ ਆਉਂਦੀ ਹੈ ਤਾਂ ਬੈਂਕਰ ਬਹੁਤ ਜ਼ਿਆਦਾ ਕੰਜੂਸ ਹੋ ਗਏ ਨੇ। ਇਸ ਨੂੰ ਅਨੁਕੂਲ ਮਾਰਗੇਜ ਦਰਾਂ ਅਤੇ ਸ਼ਰਤਾਂ ਦਾ ਅਨੁਵਾਦ ਕਰਨਾ ਪੈਂਦਾ ਅਤੇ ਬੈਂਕ ਦੇ ਰਿਣਦਾਤਾ ਜੋ ਪੈਸਾ ਲਗਾਉਣਾ ਚਾਹੁੰਦੇ ਨੇ, ਉਹ ਕਹਿੰਦੇ ਨੇ ਕਿ ਇੱਥੇ ਬਹੁਤ ਸਾਰੇ ਭਿਆਨਕ ਲੋਕ ਨੇ ਜੋ ਇਸ ਯੋਗ ਸਮੇਂ ਦੇ ਲਈ ਨਹੀਂ। ਤੇ ਉੱਥੇ ਹੀ ਉਦਾਹਰਨ ਲਈ ਇੱਕ ਪ੍ਰਸਿੱਧ ਤਿੰਨ ਸਾਲ ਦੀ ਮਿਆਦ ਦੇ ਨਾਲ ਮਾਰਗੇਜ ਲਈ ਪੋਸਟ ਕੀਤੀਆਂ ਦਰਾਂ ਹਾਲ ਹੀ ਵਿੱਚ ਛੇ ਪੁਆਇੰਟ ਨੜਿਨਵੇਂ ਪ੍ਰਤੀਸ਼ਤ ਦੇ ਆਸ-ਪਾਸ ਹੋਵਰ ਕਰ ਰਹੀਆਂ ਨੇ। ਮਿਸਟਰ ਲੂਸਿਕ ਆਸ਼ਾਵਾਦੀ ਹੈ ਤੇ ਗਿਰਾਵਟ ਵਿੱਚ ਮਾਰਕੀਟ ਦੇ ਅੰਦਰ ਤੇਜ਼ੀ ਆਵੇਗੀ, ਖਾਸ ਤੌਰ ਤੇ ਜੇ ਕੇਂਦਰੀ ਬੈਂਕ ਚਾਰ ਸਤੰਬਰ ਦੀ ਨੀਤੀ ਸੈਟਿੰਗ ਕਮੇਟੀ ਦੀ ਅਗਲੀ ਨਿਯਮਤ ਮੀਟਿੰਗ ਦੇ ਵਿੱਚ ਆਪਣੀ ਮੁੱਖ ਦਰਾਂ ਨੂੰ ਦੁਬਾਰਾ ਘਟਾਉਂਦਾ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲੇਨ ਨੇ ਜੁਲਾਈ ਦੇ ਕੈਨ ਫੈਬ ਤੇ ਵਧੇਰੇ ਜਿੱਥੇ ਆਵਾਜ਼ ਕੀਤੀ ਤੇ ਪੱਤਰਕਾਰਾਂ ਨੂੰ ਦੱਸਿਆ ਕਿ ਇਸ ਸਾਲ ਵਾਧੂ ਦਰਾਂ ਵਿੱਚ ਕਟੌਤੀ ਦੀ ਉਮੀਦ ਕਰਨਾ ਵਾਜਬ ਹੈ। ਕੈਪੀਟਲ ਇਕਨਾਮਿਕਸ ਦੇ ਉੱਤਰੀ ਅਮਰੀਕਾ ਦੇ ਅਰਥ ਸ਼ਾਸਤਰੀ ਓਲੀਵੀਆ ਕ੍ਰਾਸ ਦਾ ਕਹਿਣਾ ਹੈ ਕਿ ਟੋਨ ਵਿੱਚ ਤਬਦੀਲੀ ਇਹ ਦਰਸਾਉਂਦੀ ਹੈ ਕਿ ਨੀਤੀਆਂ ਨਿਰਮਾਤਾ ਉਪਰੋਕਤ ਵਿੱਚ ਆਉਣ ਵਾਲੇ ਆਪਣੇ ਟੀਚਿਆਂ ਦੇ ਦੋ ਪ੍ਰਤੀਸ਼ਤ ਤੋਂ ਹੇਠਾਂ ਮਹਿੰਗਾਈ ਦਰ ਦੇ ਹੇਠਾਂ ਆਉਣ ਦੀ ਸੰਭਾਵਨਾ ਤੋਂ ਲਗਭਗ ਚਿੰਤਤ ਨੇ। ਉਹ ਭਵਿੱਖਬਾਣੀ ਕਰ ਰਹੇ ਨੇ ਕਿ ਕੇਂਦਰੀ ਬੈਂਕ ਇਸ ਸਾਲ ਹਰ ਮੀਟਿੰਗ ਵਿੱਚ ਨੀਤੀਗਤ ਦਰਾਂ ਵਿੱਚ ਕਟੌਤੀ ਕਰੇਗਾ। ਕੁਝ ਅਭਿਲਾਸ਼ੀ ਘਰ ਖਰੀਦਦਾਰਾਂ ਉਦੋਂ ਤੱਕ ਰੁਕੇ ਹੋਏ ਦਿਖਾਈ ਦੇ ਰਹੇ ਨੇ ਜਦੋਂ ਤੱਕ ਉਹ ਦਰਾਂ ਘਟ ਨਹੀਂ ਜਾਂਦੀਆਂ। ਉਹ ਦੇਖਦੇ ਨੇ ਕਿ ਬੇ ਸਟਰੀਟ ਅਸਲੀਅਤ ਬਣਨ ਦੀ ਭਵਿੱਖਬਾਣੀ ਕਰ ਰਹੀ ਹੈ। ਇੱਥੋਂ ਇੱਕ ਖੜੋਤ ਦਾ ਨਾਂ ਵੀ ਕੁਝ ਚੱਲ ਰਿਹਾ ਤੇ ਖਰੀਦਦਾਰਾਂ ਦਾ ਮੰਨਣਾ ਹੈ ਕਿ ਜਿੱਦੀ ਵਿਕਰੇਤਾਵਾਂ ਨੂੰ ਆਖਰਕਾਰ ਕੀਮਤ ਤੇ ਰੋਕ ਲਗਾਉਣੀ ਪਵੇਗੀ ਅਤੇ ਵਿਕਰੇਤਾ ਕਹਿੰਦੇ ਨੇ ਕਿ ਉਹ ਆਪਣੀ ਸੂਚੀਆਂ ਖਿੱਚ ਲੈਣਗੇ ਜੋ ਸੰਪਤੀ ਨੂੰ ਲੀਜ਼ ਤੇ ਦੇਣਗੇ ਜੇ ਉਹਨਾਂ ਨੂੰ ਉਹ ਕੀਮਤ ਨਹੀਂ ਮਿਲੀ ਜਿਸ ਲਈ ਉਹ ਟੀਚਾ ਰੱਖ ਰਹੇ ਨੇ। ਇਸ ਦੌਰਾਨ ਮਿਸਟਰ ਲੁਸਿਕ ਦਾ ਕਹਿਣਾ ਹੈ ਕਿ ਪੂਰੇ ਅੰਟਾਰੀਓ ਵਿੱਚ ਰਾਈਟ ਐਟ ਹੋਮ ਅਤੇ ਪ੍ਰਾਪਰਟੀ ਸੀਏ ਦਫ਼ਤਰਾਂ ਦੀ ਵਸੂਲੀ ਜੁਲਾਈ ਦੇ ਦੌਰਾਨ ਹਰ ਹਫ਼ਤੇ ਵਧ ਰਹੀ ਹੈ, ਹਾਲਾਂਕਿ ਵਾਧੇ ਦੀ ਰਫ਼ਤਾਰ ਹੌਲੀ ਹੋ ਗਈ ਹੈ। ਵਰਤਮਾਨ ਵਿੱਚ ਫਰਮ ਵਿੱਚ ਸਪਲਾਈ ਪਿਛਲੇ ਸਾਲ ਦੇ ਇਸ ਸਾਲ ਨਾਲੋਂ ਚੁਤਾਲੀ ਪਰਸੈਂਟ ਵੱਧ ਗਈ ਹੈ। ਮਿਸਟਰ ਲੁਸਿਕ ਨੂੰ ਉਮੀਦ ਹੈ ਕਿ ਅਗਸਤ ਦੇ ਵਿੱਚ ਹੋਰ ਸੂਚੀਆਂ ਆਉਣਗੀਆਂ, ਕਿਉਂਕਿ ਕੁਝ ਮਕਾਨ ਮਾਲਕਾਂ ਨੂੰ ਚਿੰਤਾ ਹੈ ਕਿ ਸਪਲਾਈ ਸਿਰਫ ਸਤੰਬਰ ਵਿੱਚ ਵੱਧਦੀ ਰਹੇਗੀ। ਉਹ ਕਹਿੰਦੇ ਨੇ ਕਿ ਮੈਂ ਹੁਣ ਹੋਰ ਲੋਕਾਂ ਨਾਲ ਮੁਕਾਬਲਾ ਕਰਨ ਤੋਂ ਪਹਿਲਾਂ ਮਾਰਕੀਟ ਵਿੱਚ ਆਉਣਾ ਚਾਹੁੰਦਾ। ਦੋ ਹਜ਼ਾਰ ਦੇ ਦਹਾਕੇ ਦੇ ਆਰੰਭ ਵੀ ਵਿਕਰੀ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਵਧ ਰਹੀ ਹੈ। ਮਿਸਟਰ ਲੂਸਿਕ ਦੱਸਦੇ ਨੇ ਕਿ ਉਹ ਸੰਭਾਵੀ ਵਿਕਰੇਤਾ ਨੂੰ ਸਲਾਹ ਦਿੰਦੇ ਨੇ ਕਿ ਉਹ ਸਲਾਹ ਲੈਂਦੇ ਨੇ ਜੇ ਉਹਨਾਂ ਨੂੰ ਵੇਚਣ ਦੀ ਸਖਤ ਜ਼ਰੂਰਤ ਨਹੀਂ, ਉਹ ਗਿਰਾਵਟ ਦਾ ਇੰਤਜ਼ਾਰ ਕਰਨਾ ਬਿਹਤਰ ਹੈ। ਜੇ ਤੁਹਾਨੂੰ ਗਰਮੀਆਂ ਦੇ ਮਹੀਨੇ ਵਿੱਚ ਮਾਰਕੀਟ ਵਿੱਚ ਕੁਝ ਨਹੀਂ ਹੋਣਾ ਤਾਂ ਨਾ ਉਸ ਨੂੰ ਕਰੋ। ਮਿਸਟਰ ਲੂਸਿਕ ਦਾ ਕਹਿਣਾ ਹੈ ਕਿ ਆਪਣੀ ਫਰਮ ਦੇ ਅੰਕੜਿਆਂ ਦੇ ਵਿਸ਼ਲੇਸ਼ਣ ਤੋਂ ਪਤਾ ਚੱਲਦਾ ਹੈ ਕਿ ਔਸਤ, ਖਾਸ ਤੌਰ ਤੇ ਔਸਤ ਕੀਮਤ ਹੁਣ ਲਗਭਗ ਦੋ ਪ੍ਰਤੀਸ਼ਤ ਘਟ ਚੁੱਕੀ ਹੈ। ਇਹ ਦੋ ਹਜ਼ਾਰ ਤੇਈ ਦੇ ਵਿੱਚ ਅੱਠ ਪ੍ਰਤੀਸ਼ਤ ਗਿਰਾਵਟ ਤੋਂ ਬਾਅਦ ਆਈ ਹੈ। ਉਹਨਾਂ ਦਾ ਮੰਨਣਾ ਹੈ ਕਿ ਕੀਮਤਾਂ ਵਿੱਚ ਤਿੰਨ ਤੋਂ ਪੰਜ ਫੀਸਦੀ ਗਿਰਾਵਟ ਆ ਸਕਦੀ ਹੈ, ਪਰ ਉਸ ਨੂੰ ਇਸ ਤੋਂ ਜ਼ਿਆਦਾ ਗੰਭੀਰ ਸੁਧਾਰ ਦੀ ਉਮੀਦ ਨਹੀਂ ਹੈ। ਮਿਸਟਰ ਲੁਸਿਕ ਇਹ ਵੀ ਦੱਸਦੇ ਨੇ ਕਿ ਰੀਸੇਲ ਕੌਂਡੋ ਹਿੱਸੇ ਦੀ ਕਮਜ਼ੋਰ ਕਾਰਗੁਜ਼ਾਰੀ ਨੇ ਔਸਤ ਕੀਮਤ ਨੂੰ ਹੇਠਾਂ ਖਿੱਚਿਆ, ਪਰ ਕੁਝ ਬ੍ਰੈਕਟਾਂ ਤੇ ਆਂਢ ਗੁਆਂਢ ਵਿੱਚ ਕੀਮਤਾਂ ਅਜੇ ਵੀ ਸਥਿਰ ਨੇ। ਉਦਾਹਰਨ ਦੇ ਲਈ ਮੂਰ ਪਾਰਕ ਦੇ ਪਰਿਵਾਰਕ ਅਨੁਕੂਲ ਟੋਰਾਂਟੋ ਇਲਾਕੇ ਦੇ ਵਿੱਚ ਇੱਕ ਘਰ ਨੂੰ ਵੇਚਣ ਵਿੱਚ ਕੋਈ ਵੀ ਸਮੱਸਿਆ ਨਹੀਂ ਹੋਵੇਗੀ ਜੇਕਰ ਪੁੱਛਣ ਦੀ ਕੀਮਤ ਤਿੰਨ ਮਿਲੀਅਨ ਦੇ ਅੰਕ ਦੇ ਨੇੜੇ ਜਾਂ ਇਸ ਤੋਂ ਘੱਟ ਹੈ। ਉਪਨਗਰਾਂ ਦੇ ਵਿੱਚ ਜਿੱਥੇ ਖਾਸ ਕਰਕੇ ਸਪਲਾਈ ਵਧੇਰੇ ਭਰਪੂਰ ਹੈ, ਪਰ ਘਰ ਦੇ ਮਾਲਕਾਂ ਨੂੰ ਵੇਚਣ ਲਈ ਕੀਮਤ ਨਿਰਧਾਰਤ ਕਰਨ ਦੀ ਲੋੜ ਹੁੰਦੀ ਹੈ।
ਤੁਸੀਂ ਜਿਸ ਮਾਰਕੀਟ ਵਿੱਚ ਹੋ ਉਸ ਤੇ ਨਿਰਭਰ ਕਰਦੀ ਹੈ ਜਾਂ ਤੁਸੀਂ ਸੰਤੁਲਿਤ ਖਰੀਦਦਾਰ ਦੀ ਮਾਰਕੀਟ ਵਿੱਚ ਹੋ। ਮਿਸਟਰ ਲੁਸਿਕ ਸਿਫਾਰਿਸ਼ ਕਰਦੇ ਨੇ ਕਿ ਵਿਕਰੇਤਾ ਜੋ ਇਹ ਸੋਚਦੇ ਨੇ ਕਿ ਕੀਮਤ ਘਟਾਉਣਾ ਇੱਕ ਚੰਗੀ ਰਣਨੀਤੀ ਹੈ, ਆਪਣੇ ਸੂਚੀਕਰਨ ਏਜੰਟ ਦੇ ਨਾਲ ਬੈਠੋ ਅਤੇ ਨਾ ਸਿਰਫ ਇੱਕ ਮੈਕਰੋ ਪੱਧਰ ਤੇ ਹੋ ਰਿਹਾ, ਸਗੋਂ ਇੱਕ ਮਾਈਕਰੋ ਲੈਵਲ ਵੀ ਉਹਨਾਂ ਦੀ ਆਪਣੀ ਗੱਲ ਵਿੱਚ ਡਰਿਲ ਕੀਤਾ ਜਾਂਦਾ ਹੈ। ਤੇ ਵਿਕਰੇਤਾ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਕੀਮਤਾਂ ਘਟੀਆਂ ਨੇ। ਉਹ ਅੱਗੇ ਇਹ ਵੀ ਕਹਿੰਦੇ ਨੇ ਕਿ ਰੈਂਟਲ ਇਸ ਸਮੇਂ ਫਰਮ ਦੇ ਲੈਣ ਦੇਣ ਦਾ ਲਗਭਗ ਉਣੰਜਾ ਪ੍ਰਤੀਸ਼ਤ ਬਣਦਾ ਜਾ ਰਿਹਾ, ਜਦੋਂ ਕਿ ਵਧੇਰੇ ਆਮ ਸਾਲਾਂ ਨਾਲੋਂ ਪੈਂਤੀ ਤੋਂ ਸੈਂਤੀ ਪ੍ਰਤੀਸ਼ਤ ਸੀ। ਅਤੇ ਜਦੋਂ ਮਿਸਟਰ ਲੁਸਿਕ ਵਿਕਰੀ ਦੇ ਸੁਧਾਰ ਦੀ ਉਮੀਦ ਕਰਦਾ ਹੈ, ਉਹ ਅੰਟਾਰੀਓ ਵਿੱਚ ਕਮਜ਼ੋਰ ਲੇਬਰ ਅਤੇ ਉਪਭੋਗਤਾ ਭਾਵਨਾਵਾਂ ਵਿਆਪਕ ਆਰਥਿਕ ਤਸਵੀਰ ਬਾਰੇ ਚਿੰਤਾ ਕਰਦਾ ਹੈ। ਬੈਂਕ ਆਫ ਨੋਵਾ ਸਕੋਸ਼ੀਆ ਦੇ ਉਪ ਪ੍ਰਧਾਨ ਅਰਥਸ਼ਾਸਤਰੀ ਰਿਬੇਕਾ ਯੰਗ ਦਾ ਕਹਿਣਾ ਹੈ ਕਿ ਕੈਨੇਡੀਅਨ ਅੱਜਕੱਲ੍ਹ ਲਗਭਗ ਹਰ ਚੀਜ਼ ਬਾਰੇ ਅਸੰਤੁਸ਼ਟੀ ਦੀ ਭਾਵਨਾ ਨਾਲ ਜੂਝ ਰਹੇ ਨੇ। ਨਿਰਾਸ਼ਾਵਾਦ ਆਰਥਿਕਤਾ, ਸਰਕਾਰ ਤੇ ਸਮਾਜ ਵਿੱਚ ਫੈਲੇ ਮੁੱਦਿਆਂ ਨੂੰ ਫੈਲਾਉਂਦਾ ਹੈ। ਸ਼੍ਰੀਮਤੀ ਯੰਗ ਨੇ ਗ੍ਰਾਹਕਾਂ ਨੂੰ ਇਹ ਨੋਟ ਵਿੱਚ ਕਿਹਾ ਕਿ ਜ਼ਿੰਦਗੀ ਦੀ ਸੰਤੁਸ਼ਟੀ ਨੇ ਇੱਕ ਟੋਲ ਲੈ ਲਿੱਤਾ ਹੈ। ਤੇ ਉੱਥੇ ਹੀ ਉਹ ਮਹਿੰਗਾਈ ਦਰਾਂ ਅਤੇ ਮਕਾਨ ਦੀਆਂ ਲਗਾਤਾਰ ਵਧਦੀਆਂ ਕੀਮਤਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਚਿੰਤਤ ਨਜ਼ਰ ਆ ਰਹੇ ਨੇ। ਪਰ ਸ਼੍ਰੀਮਤੀ ਯੰਗ ਨੇ ਸਾਵਧਾਨ ਕੀਤਾ ਕਿ ਇਹ ਸਪਸ਼ਟ ਨਹੀਂ ਹੈ ਕਿ ਅੱਜ ਦੇ ਨਿਰਾਸ਼ ਰਵੱਈਏ ਦੀ ਜ਼ਰੂਰਤ ਹੈ। ਉਪਭੋਗਤਾ ਦੁਆਰਾ ਉਦਾਸੀ ਮਹਿਸੂਸ ਕਰਨ ਅਤੇ ਵਪਾਰਕ ਨੇਤਾਵਾਂ ਦੁਆਰਾ ਇੱਕ ਅਨਿਸ਼ਚਿਤ ਦ੍ਰਿਸ਼ਟੀਕੋਣ ਦੀ ਰਿਪੋਰਟ ਕਰਨ ਦੇ ਨਾਲ ਸ਼੍ਰੀਮਤੀ ਯੰਗ ਦਾ ਕਹਿਣਾ ਹੈ ਕਿ ਇਹ ਭਾਵਨਾ ਜਾਂਚ ਕ੍ਰਮ ਵਿੱਚ ਹੈ, ਨਹੀਂ ਤਾਂ ਨਿਰਾਸ਼ਾਵਾਦ ਸੈਵੇ ਪੂਰਤੀ ਬਣ ਸਕਦਾ ਹੈ। ਅਰਥਸ਼ਾਸਤਰੀ ਬਹੁਤ ਸਾਰੇ ਪੂਰਵ ਅਨੁਮਾਨ ਵੱਲ ਇਸ਼ਾਰਾ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ, ਜੋ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਉਸ ਕਾਲ ਦੇ ਪਿੱਛੇ ਹਟਣ ਲਈ ਮੰਦੀ ਦੇ ਸੰਕੇਤ ਦੇ ਰਹੇ ਨੇ, ਕਿਉਂਕਿ ਆਰਥਿਕ ਗਤੀਵਿਧੀਆਂ ਨੇ ਉਮੀਦ ਨੂੰ ਗ੍ਰਹਿਣ ਕੀਤਾ। ਸ਼੍ਰੀਮਤੀ ਯੰਗ ਨੇ ਅੱਗੇ ਵੀ ਕਿਹਾ ਕਿ ਜੋਖਮ ਅਜੇ ਵੀ ਲੁਕੇ ਹੋਏ ਨੇ, ਪਰ ਉਹ ਦੱਸਦੀ ਹੈ ਕਿ ਅਸਲ ਡਿਸਪੋਜ਼ੇਬਲ ਆਮਦਨ ਸਾਰੇ ਆਮਦਨ ਬ੍ਰੈਕਟਾਂ ਵਿੱਚ ਕੰਮ ਕਰਨ ਦੀ ਉਮਰ ਦੇ ਕੈਨੇਡੀਅਨਾਂ ਲਈ ਦੋ ਹਜ਼ਾਰ ਉੱਨੀ ਦੇ ਪੱਧਰ ਤੋਂ ਉੱਪਰ ਹੈ ਅਤੇ ਜਦੋਂ ਕਿ ਰੀਅਲ ਸਟੇਟ ਬਾਜ਼ਾਰ ਠੰਡੇ ਹੋ ਚੁੱਕੇ ਨੇ। ਉਹ ਘਰ ਦੇ ਮਾਲਕਾਂ ਨੂੰ ਯਾਦ ਦਿਵਾਉਂਦੀ ਹੈ ਕਿ ਔਸਤ ਘਰ ਦੀ ਕੀਮਤ ਅਜੇ ਵੀ ਮਹਾਮਾਰੀ ਦੇ ਪੱਧਰ ਤੋਂ ਲਗਭਗ ਤੇਤੀ ਪਰਸੈਂਟ ਉੱਪਰ ਹੈ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।